ਦਿਲੋਂ ਮੰਗੋ ਮੰਗੋ।
ਦਿਲੋਂ ਚੇਤੇ।
ਮਾਤਾ, ਕਰੋ ਮਾਫ ਨਾ ਉਹਨੂੰ ਕਰੋ ਮਾਫ਼, ਬਾਬਾ ਜੀ ਕਰੋ, ਕਰਾਓ ਕਰੋ, ਅੱਛੇ ਰੱਖੋ ਸਿਰ ਤੇ ਹੱਥ, ਕੋਈ ਨਹੀਂ, ਇੱਕ ਵਾਰੀ ਕਰੋ ਮਾਫ, ਅਸੀਂ ਤੁਹਾਡੇ ਨਾਲ।
ਇਹ ਮਾਫੀ ਮਾਤਾ ਜੀ, ਇਹ ਨਹੀਂ ਸੋਚਣਾ ਕਿ ਮਾਫੀ ਹੁਣ ਮੰਗੀ ਤਾਂ ਮਾਤਾ ਨੂੰ ਫੇਰ ਕੋ ਕਹੂੰਗੀ।
ਹਾਂ।
ਮਾਤਾ, ਤੁਹਾਡਾ ਨੰਬਰ ਰੱਖਣਾ, ਇੱਕ ਫੋਨ ਲਾਵਾ ਜਿੱਥੇ ਪੰਜਾਂ ਮਿੰਟਾਂ ਚ ਨਾ ਪਹੁੰਚੇ
ਨਾ ਗੁੱਸਾ ਹੋਇਆ ਨਾ ਜਾਓ, ਗੱਲ ਕਰੋ।
ਜੇ ਕਿਤੇ ਹੱਥ ਵੀ ਲਾ ਕੇ ਤੇ ਚੁੱਕ ਕੇ ਲੈ ਜਾ, ਪਤਾ ਵੀ ਲੱਗਣਾ।
ਦਿਲੋਂ ਮੰਗਣੀ।
ਇਹਦੀ ਸਹੁੰ ਬਾਬਾ ਜੀ ਦੀ, ਜੇ ਮੈਂ ਅੱਗੇ ਤੋਂ ਕੋਈ ਗਲਤੀ ਕਰਾਂ।
ਬੋਲ ਕੇ ਕਵੇ, ਉਹ ਵੀ ਕਵੇ ਬੋਲ ਕੇ, ਮੈਨੂੰ ਸ਼ਰਾਬ ਨਹੀਂ
ਜ਼ਰੂਰ ਖਾਓ ਭੈਣੇ। ਮਾਤਾ, ਰੋਣਾ ਨਹੀਂ ਹੁਣ, ਮੇਰੀ ਗੱਲ ਸੁਣੋ, ਰੋਣਾ ਨਹੀਂ।
ਆਹ ਕੰਮ ਨਹੀਂ ਮਾਤਾ।
ਇਹ ਨਹੀਂ ਹੁਣ ਕਰਨਾ, ਤੇਰੇ ਦੁੱਖ ਕੱਟੇ ਗਏ ਨੇ, ਗੁਰੂ ਦੇ ਸਿੰਘ ਆ ਗਏ ਨੇ, ਸਾਡੇ ਨਗਰ ਤੋਂ ਸਿੰਘ ਆ ਗਏ ਨੇ।
ਦੋਨੋਂ ਬੋਲਣਗੇ ਭਾਜੀ, ਬੋਲਿਆ ਜਾਏਗਾ।
ਦੋਵੇਂ ਬੋਲਣਗੇ, ਇਹ ਦੋਵੇਂ ਬੋਲਣਗੇ ਮਾਤਾ।
ਬੋਲ ਕੇ ਮਾਤਾ ਸ਼ਰਾਬ ਨਹੀਂ ਹੱਥ ਲਾ ਸਕਦੇ, ਨਾ ਕੋਈ ਹੋਰ ਨਸ਼ਾ ਕਰਨਗੇ।
ਨਾਲੇ ਕਵੇ ਮਾਤਾ ਨੂੰ ਵੀ ਮੇਰੇ
ਮਿਲ ਕੇ ਕੰਮ ਕਰੇਗੀ, ਰੋਟੀ ਬਣਾਏਗੀ। ਨਹੀਂ ਤੁਹਾਡੇ ਕੋਲ ਰੋਟੀ ਬੰਦੀ ਨਹੀਂ ਬੰਦੀ ਯਾਰ, ਪੰਜ ਹਜ਼ਾਰ ਦੀ ਜਨਾਨੀ ਰੱਖੋ, ਦਸ ਹਜ਼ਾਰ ਹੋਰ ਖਵਾਏ, ਆਪਣੀ ਜ਼ਿੰਦਗੀ ਨੂੰ ਹਸੀਨ ਬਣਾਓ।
ਕਹੋ ਜੀ, ਤੁਸੀਂ ਮਾਫੀ ਮੰਗੋ ਮਾਤਾ ਕੋਲੋਂ, ਬੋਲ ਕੇ।
ਬੋਲ ਕੇ ਮੰਗੋ।
ਲੜ ਲੜ
ਅੱਜ ਤੋਂ ਬਾਅਦ ਮੈਨੂੰ ਮਾਫ ਕਰ ਦਿਓ, ਜੇ ਮੈਂ ਦਾਰੂ ਪੀਊਂ ਤਾਂ, ਜੇ ਮੈਂ ਕਲੇਸ਼ ਕਰੂੰਗਾ ਤੇ ਬਿਲਕੁਲ ਮੈਨੂੰ ਸਿੰਘ ਚੁੱਕ ਕੇ ਭਾਵੇਂ ਲੈ ਜਾਣਾ ਆ ਕੇ ਮੇਰੀਆਂ ਭੈਣਾਂ।
ਮੈਂ ਅੱਗੇ ਤੋਂ ਮਤਲਬ
ਮੈਨੂੰ ਪਤਾ ਆਪਾਂ
ਬੋਲੋ ਮੇਰੀ ਭੈਣ, ਬੋਲੋ।
ਮੈਂ ਕਹਿਣਾ ਮੈਂ ਕਹਿਣਾ ਗਲਤੀ ਹੋ ਗਈ ਹੈ।
ਜੱਫੀ ਪਾਓ ਮਾਤਾ। ਪਾਓ ਜੱਫੀ ਮਾਤਾ ਨੂੰ ਤੁਸੀਂ ਪਾਓ।
ਤੇ
ਪਾ ਲਓ, ਪਾ ਲਓ, ਡਰਦੇ ਕਿਉਂ ਜੇ? ਤੁਹਾਡੀ ਸੱਸ ਵਾ।
ਬੜੀ ਵੱਡੀ ਗਲਤੀ ਹੋਈ ਹੈ।
ਕੋਈ ਨਾ ਆ ਗਿਆ। ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਭਾਜੀ, ਹੁਣ ਬੋਲੋ। ਭਾਬੀ, ਦੀਦੀ, ਤੁਸੀਂ ਵੀ ਬੋਲੋ, ਦਾਰੂ ਨਹੀਂ ਪੀਓਗੇ ਤੁਸੀਂ ਦੋਵੇਂ ਜਾਣੇ, ਆਪਣੀ ਜ਼ਿੰਦਗੀ ਨੂੰ।